ਬਹੁਤ ਹੀ ਸਤਕਾਰਯੋਗ ਜੁਗਪੁਰਸ਼ ਬਹੁਤ ਨੇਕਦਰ ਇਨਸਾਨ ਸਰਪ੍ਰਕਾਸ਼ ਸਿੰਘ ਬਾਦਲ ਜੀ ਨੂੰ ਸ਼ਰਧਾ ਤੇ ਸਤਕਾਰ ਭੇਟ ਕਰਨ ਪਹੁੰਚੇ ਹੋਏ ਸਾਰੀ ਸਤਕਾਰਯੋਗ ਸੰਗਤ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਟਾਈਮ ਕਾਫੀ ਹੋ ਗਿਆ ਹੈ ਇਸ ਕਰਕੇ ਮੈਂ ਬਹੁਤਾ ਟਾਈਮ ਨਹੀਂ ਲੈਣਾ ਕਈ ਵਾਰੀ ਪਰੇਸ਼ਾਣੇ ਪੁੱਛਦੇ ਨੇ ਹੋਰ ਪੁੱਛਦੇ ਨੇ ਬਾਦ ਸਾਹਿਬ ਦੇ ਨਾਲ ਤੁਸੀਂ ਸਾਰੀ ਜ਼ਿੰਦਗੀ ਲਾਈ ਕੀ ਕਹਿਣਾ ਚਾਹੁੰਦੇ ਹੋ ਕਹਿਣਾ ਤਾਂ ਜੇ ਕਿਤਾਬਾਂ ਲਿਖਣੀਆਂ ਹੁਣ ਮੇਰਾ ਖਿਆਲ ਹੈ ਮੈਂ ਆਪ ਤੱਕ ਇਹ ਲਿਖਿਆ ਨਹੀਂ ਕੋ ਮੇਰੇ ਕੋਲ ਬੈਠ ਜਾਵੇ ਤਾਂ ਬਹੁਤ ਕੁਝ ਲਿਖਾ ਸਕਦਾ ਪਰ ਇੱਥੇ ਤਾਂ ਇਨਾ ਟਾਈਮ ਨਹੀਂ ਹੁੰਦਾ ਮੈਂ ਇੱਕ ਗੱਲ ਜ਼ਿੰਦਗੀ ਚ ਕਦੇ ਕਹਿਣੀ ਨਹੀਂ ਸੀ ਚਾਹੁੰਦਾ ਅੱਜ ਕੁਦਰਤੀ ਮੈਨੂੰ ਕਹਿਣ ਦਾ ਮੌਕਾ ਮਿਲ ਗਿਆ ਬਹੁਤ ਇਤਿਹਾਸਕ ਪੁਆਇੰਟ ਹੈ ਮੈਨੂੰ ਸਮਝ ਜੇ ਉਹਦੀ ਕਿ ਗਰੇਵਾਲ ਸਾਹਿਬ ਦੇ ਜਾਦੇ ਕਿੱਥੋਂ ਆਇਆ ਕਿਉਂਕਿ ਗਰੇਵਾਲ ਸਾਹਿਬ ਉਸ ਮੀਟਿੰਗ ਚ ਨਹੀਂ ਸਨ ਉਸ ਮੀਟਿੰਗ ਦੇ ਵਿੱਚ ਉਸ ਵੇਲੇ ਤੁਰਸਾ ਪ੍ਰਧਾਨ ਸਨ ਟੋਰਾ ਸਾਹਿਬ ਬਾਦਲ ਸਾਹਿਬ ਜਗਦੇਸ਼ ਉਹ ਤਲਵੰਡੀ ਬਰਾੜ ਸਾਹਿਬ ਆਪਣੇ ਜਸਵਿੰਦਰ ਸੁਬਰਾਣ ਔਰ ਮੈਂ ਵੀ ਸਾਂ ਆਤਮਾ ਸੋ ਸੀ ਕਿਉਂਕਿ ਮੈਂ ਪਹਿਲੇ ਸਾਂ ਐਮਰਜੈਂਸੀ ਲੱਗੀ ਸੀ ਬਾਦਲ ਸਾਹਿਬ ਨੂੰ ਤੇ ਟੋੜਾ ਸਾਹਿਬ ਨੂੰ ਫੜਿਆ ਨਾ ਦਿੱਲੀ ਇਹ ਉਸ ਮੀਟਿੰਗ ਸਨ ਜਿਹੜੀ ਜੈ ਪ੍ਰਕਾਸ਼ ਨਾਣ ਦੀ ਸੀ ਜੀ ਸਾਰਿਆਂ ਨੂੰ ਇਕੱਠੇ ਫੜ ਲਿਆ ਇਹਨਾਂ ਨੂੰ ਛੱਡ ਦਿੱਤਾ ਕਿਉਂ ਛੱਡ ਦਿੱਤਾ ਇਸ ਕਰਕੇ ਕੇਂਦਰਾਗਾਂਧੀ ਚਾਹੁੰਦੀ ਸੀ ਕਿ ਮੈਂ ਸਿੱਖ ਕੌਮ ਨਾਲ ਨਾ ਬਿਗਾੜਾ ਮੈਂ ਸਮਝੌਤਾ ਕਰਦਾ ਸਾਡੀ ਮੀਟਿੰਗ ਹੋਈ ਉਸ ਮੀਟਿੰਗ ਚ ਮੈਂ ਵਿੱਚ ਹਾਜ਼ਰ ਸਾਂ ਉਮਰ ਛੋਟਾ ਸਾਂ ਲੇਕਰ ਐਮਐਲਏ ਸਾਂ ਬਾਦ ਸਾਹਿਬ ਨਾਲ ਕੁਦਰਤੀ ਮੈਨੂੰ ਨਹੀਂ ਪਤਾ ਕਿਉਂ ਲੇਕਿਨ ਉਹਨਾਂ ਦਾ ਪਿਆਰ ਸੀ ਮੈਨੂੰ ਨਹੀਂ ਸੀ ਪਤਾ ਮੈਂ ਤਾਂ ਐਮਐਲਏ ਕਰਕੇ ਸ਼ਾਇਦ ਨਾਲ ਸਾ ਮੇਰੇ ਬਦਸਤਹਿ ਹੁੰਦਾ ਸੀ ਉਹਨੂੰ ਤੇ ਮੈਂ ਵਿੱਚ ਬੈਠਾ ਸਾਂ 4 ਘੰਟੇ ਸਾਡੀ ਮੀਟਿੰਗ ਚੱਲੀ। ਇਹ ਗੱਲ ਮੈਂ ਤਾਂ ਨਹੀਂ ਸੀ ਕਦੇ ਕਹਿਣਾ ਚਾਹੁੰਦਾ ਜਿਹੜੀ ਗੱਲ ਅੱਜ ਕਹੀ। ਗਰੇਵਾਲ ਸਾਹਿਬ ਨੇ ਗੱਲ ਉਹ درست ਹੈ। ਕਿ ਬਹੁ ਸੰਭਤੀ ਖਿਲਾਫ ਸੀ। ਕਿ ਸਮਝੌਤਾ ਕਰ ਲਓ ਲੜਾਈ ਨਾ ਲੜੋ। ਉਹਨਾਂ ਦੀ ਆਰਗੂਮੈਂਟ ਕੀ ਸੀ? ਕਿ ਸਾਰੀ ਕੌਮ ਨੂੰ ਦੇਸ਼ ਵਾਸਤੇ ਕਿਉਂ ਵਰਪਾਉਂਦੇ ਹੋ? ਸਮਝੌਤਾ ਕਰ ਲਓ। ਜੇ ਸਾਰਾ ਦੇਸ਼ ਚੁੱਪ ਹੈ ਤੇ ਆਪਾਂ ਨੂੰ ਕੀ ਹੋਇਆ ਕਿਉਂ ਬਾਦਲ ਸਾਹਿਬ ਤੋਂ ਬਰਵਾਇਆ ਜਾਂਦਾ ਸਾਰਿਆਂ ਨੂੰ ਲਫਜੇ ਸੀ ਵਿੱਚੋਂ ਮੈਂ ਨਾ ਕਿਸਦਾ ਨਹੀਂ ਲੈਣਾ ਲੇਕਿਨ ਅਖੀਰ ਬਹਿਸ ਹੁੰਦੇ ਹੁੰਦੇ ਬਾਦਲ ਸਾਹਿਬ ਨੇ ਫੇਰ ਆਖਿਆ ਖੜੇ ਹੋ ਕੇ ਕਿ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਇਹ ਇੱਕ ਇਤਿਹਾਸਿਕ ਮੌਕਾ ਹੈ ਇਹ ਦੇਸ਼ ਦੀ ਦੂਜੀ ਗੁਲਾਮੀ ਹੈ ਤੁਸੀਂ ਗੁਲਾਮੀ ਵਾਲੇ ਪਾਸੇ ਖੜਨਾ ਹੈ ਕਿ ਆਜ਼ਾਦੀ ਵਾਲੇ ਪਾਸੇ ਖੜਨਾ ਹੈ ਕੌਮ ਨੂੰ ਲੈ ਕੇ ਸੇ ਕੌਮ ਨੂੰ ਸਾਨੂੰ ਜਾਤੀ ਵਾਲੇ ਪਾਸੇ ਖੜਨਾ ਚਾਹੀਦਾ ਸੀ ਬੱਥੇ ਤੇ ਕਲੰਕ ਨਾ ਲਵਾ ਲਈ ਕਿ ਅਸੀਂ ਗਲਾਮੀ ਵਾਲੇ ਪਾਸੇ ਹੋ ਗਏ ਆ ਚੁੱਪ ਕਰ ਗਏ ਸਾਰੇ ਫਿਰ ਕਹਿਣ ਲੱਗੇ ਆਂ ਕਰੋ ਕੌਂਬ ਨਹੀਂ ਵਰਬਾਉਣੀ ਮੈਂ ਮੁੱਖ ਸੇਵਾਦਾਰ ਰਿਹਾ ਹੇ ਤੁਮਹਿਲਾ ਮੁੱਖ ਮੰਤਰੀ ਬਣ ਚੁੱਕਿਆ ਤੇ ਮੈਨੂੰ ਛੁੱਟੀ ਦਿਓ ਮੈਂ ਕੱਲਾ ਜਾ ਕੇ ਕੌਂਬ ਦੇ ਸਿਬਲ ਦੇ ਤੌਰ ਤੇ ਇੱਧਰ ਬੈਠਾਂਗਾ ਇਦੋ ਇਹ ਗੱਲ ਹੋਈ ਤਾਂ ਫਿਰ ਤਲਵੰਡੀ ਸਾਹਿਬ ਦਾ ਜਿਹਨ ਸੁਭਾਅ ਸੀ ਪੁਰਾਣੇ ਬੰਦੇ ਜਾਣਦੇ ਨਵੇਂ ਬੱਚਿਆਂ ਦਾ ਪਤਾ ਨਹੀਂ ਫਿਰ ਉਹ ਕਹਿਣ ਲੱਗੇ ਬਾਖਿਆਂ ਨੂੰ ਓਏ ਤੁਹਾਨੂੰ ਕੀ ਹੁੰਦਾ ਜਾਣ ਤੋਂ ਬਾਦ ਸਾਹਿਬ ਜੇੜ ਚੰਦਾ ਤੇ ਦੇ ਦਿਓ ਯਾ ਇਜਤ ਤੇ ਫਿਰ ਇਜਾਜ਼ਤ ਮਿਲ ਗਈ ਤੇ ਬਾਦ ਸਾਹਿਬ ਜੇੜ ਦੇ ਵਿੱਚ ਸਿੰਬਲ ਦੇ ਤੌਰ ਤੇ ਗਏ ਤੇ ਫਿਰ ਪੰਜ ਬੰਦੇ ਨਾਲ ਗਏ ਮੈਨੂੰ ਤੇ ਬਰਨਾਲਾ ਸਾਹਿਬ ਨੂੰ ਤੁਲਸਾ ਸਾਹਿਬ ਦੇ ਕੋਲੇ ਛੱਡ ਗਏ ਟੋੜਾ ਸਾਹਿਬ ਤੇ ਬਾਦ ਸਾਹਿਬ ਕਿ ਤੁਸੀਂ ਇੱਥੇ ਰਹਿਣਾ ਤਾਂ ਕਿ ਜਿਹੜੀ ਜਥੇ ਜਾਂਦੇ ਨੇ ਤੁਸੀਂ ਟੋੜ ਪ੍ਰਧਾਨ ਸਾਹਿਬ ਦੀ ਬਦਦਤ ਕਰਨੀ ਹੈ ਅਸੀਂ 6 ਮਹੀਨੇ ਉੱਥੇ ਰਹੇ ਅੰਮ੍ਰਿਤਸਰ ਸਾਹਿਬ 6 ਮਹੀਨਿਆਂ ਤੋਂ ਬਾਅਦ ਫਿਰ ਸੱਤ ਲੋਕਾਂ ਵਾਲੀ ਜੀ ਆਗੇ ਤੇ ਪਹਿਲੀ ਗ੍ਰਿਫਤਾਰੀ ਜੇ ਉਥੋਂ ਬਾਹਰ ਅੰਮ੍ਰਿਤਸਰ ਤੋਂ ਮੇਰੀ ਹੋਈ ਮਾਰਸਾ ਤੋਂ ਇਹ ਇੱਕ ਬੜੀ ਇਤਿਹਾਸਕ ਪੁਆਇੰਟ ਆ ਹਿਸਟਰੀ ਦਾ ਤੇ ਜਦੋਂ ਮੇਰੀ ਗ੍ਰਿਫਤਾਰੀ ਹੋਈ ਮੈਨੂੰ ਹੱਥ ਕੜੀ ਲਾ ਕੇ ਪੇਸ਼ ਕੀਤਾ ਥਾਣੇਦਾਰ ਸਿਆਣਾ ਨਹੀਂ ਸੀ ਪੀਪੀ ਦਾ ਸੀ ਉਹ ਵੀ ਸਟੇਟ ਨੇ ਖਲਾਈ ਕਿ ਉਹ ਕੀ ਕਰੀ ਜਾਂਦਾ ਕਮਲਿਆ ਸਸਪੈਂਡ ਹੋਵੇਗਾ ਜੇ ਜਾਵੇਂਗਾ ਐਮਐਲਏ ਤਾਂ ਕਿਹਨੇ ਦੱਸਦਾ ਤੈਨੂੰ ਉਹ ਖੋਲੇ ਮੈਂ ਕਿਹਾ ਖੋਲਣਾ ਮੈਂ ਕਿਹੜਾ ਫੀ ਵੇਚੀ ਆ ਮੈਂ ਤਾਂ ਦੇਸ਼ ਦੀ ਇਜ਼ਾਦੀ ਵਾਸਤੇ ਲੜਦਾ ਲੇਕਿਨ ਖਨਾਤੀ ਤੇ ਮੈਨੂੰ ਇਹ ਵੀ ਪਤਾ ਮੇਰੇ ਮਗਰ ਮਗਰ ਕਹਿੰਦੇ ਆਉਣ ਉਹ ਕੱਲ ਦੇ ਜਵਾਬ ਵੀ ਜਿਹੜਾ ਜਾਈ ਇਹਦੇ ਨੇ ਕਿਹੜਾ ਛੱਡੂ ਇਹਨਾਂ ਨੂੰ ਫੇਰ ਇੱਕ ਕੁਦਰਤੀ ਵਿਆਹ ਆ ਗਿਆ ਮੁਖਸਰ ਦੀ ਧਰਤੀ ਤੇ ਪ੍ਰਾਣੇ ਲੀਡਰ ਮੈਦਾਨ ਹੀ ਲੈਂਦਾ ਤੇ ਉਹ ਜਦੋਂ ਬਾਹਰ ਸੀ ਮੈਂ ਉਸ ਵਿਆਹ 'ਚ ਵੀ ਆਇਆ ਜਦੋਂ ਉਹ ਖਤਮ ਹੋ ਗਿਆ ਤੇ ਮਗਰੋ ਬੈਠ ਕੇ ਚਾਹ ਪੀਣ ਲੱਗੇ ਕਮਰਾ ਛੋਟਾ ਪਤਲਾ ਵੀ ਜਾਣੇ ਸੀ ਉਹ ਬੰਦੇ ਹਾਂ ਨਹੀਂ ਧਰਤੀ ਤੇ ਉਹਨੂੰ ਪਤਾ ਨਹੀਂ ਸੀ ਮੈਂ ਵੀ ਵਿੱਚ ਬੈਠਾ ਇਹਦੇ ਹੁਣ ਨਹੀਂ ਪ੍ਰਕਾਸ਼ ਸਿੰਘ ਬਾਦਲ ਆਉਂਦਾ ਹੁਣ ਤਾਂ ਜੀ ਸਾਈਬੇਰੀਆ ਦੇ ਜੇਲਾ ਚੋਂ ਜਿਵੇਂ ਰਸ਼ੀਆ ਵਾਲੇ ਨੇ ਨਾ ਬਰੇ ਵਗੈਰ ਦੇ ਕਹਿੰਦੇ ਹੁਣ ਤਾਂ ਬਰੇ ਆਉ ਉਹ ਜੱਟ ਜਿਹਦਾ ਨਹੀਂ ਆਉਂਦਾ ਇਸ ਤਰ੍ਹਾਂ ਦੇ ਹਲਾ ਸਰਦਾਰ ਪ੍ਰਕਾਸ਼ ਸਿੰਘ ਬਾਦਲ ਇੰਨਾ ਦਲੇਰ ਆਦਮੀ ਸੀ ਜਿਹਨ ਨਰਮ ਕਹਿੰਦੇ ਨਸੂਲ ਤੇ ਇੰਨਾ ਪੱਕਾ ਸੀ ਸਭ ਤੋਂ ਵੱਡੀ ਲੜਾਈ ਇਤਿਹਾਸਿਕ ਨਾਨੂ ਮੈਂ ਤਾਨੀ ਦੱਸਦਾ ਪਤਾ ਮੈਨੂੰ ਸਭ ਕਿਨੇ ਕੀ ਆਖਿਆ ਕਿ ਉਹ ਬੁਰਾ ਲੱਗਦਾ ਲੇਕਿਨ ਗੱਲ ਮੈਂ ਤਾਂ ਯਾਦ ਕਰਾਈ ਕਿ ਭਾਈ ਸਾ ਪ੍ਰਕਾਸ਼ ਸਿੰਘ ਬਾਦਲ ਦੇਸ਼ ਵਾਸਤੇ ਕੌਮ ਵਾਸਤੇ ਆਖਰੀ ਦਮ ਤੱਕ ਆਪਣੇ ਸਾਸਾਂ ਦੀ ਕੁਰਬਾਨੀ ਕਰ ਤੱਕ ਤਿਆਰ ਰਹਿੰਦਾ ਸੀ ਇਹ ਉਹਨਾਂ ਦੀ ਵਿਸਾਲ ਹੈ ਪਹਿਲੀ ਦੂਜੀ ਵਿਸਾਲ ਹੈ ਫੈਸਲਾ ਹੋ ਗਿਆ ਕਿ ਹੁਣ ਨਹਿਰ ਦੁਆਰਾ ਨਿਕਲਣੀ ਹੈ ਫੌਜ ਲਾ ਕੇ ਕੱਢਣਗੇ ਬਾਦਲ ਸਾਹਿਬ ਮੁੱਖ ਮੰਤਰੀ ਸੀ ਕਹਿੰਦਾ ਮੈਂ ਜਾਵਾਂਗਾ ਪਹਿਲਾਂ ਜੇਲ ਉਹ ਤਾਂ ਸਾਰਿਆਂ ਨੂੰ ਪਤਾ ਹੋਣਾ ਹੈ ਗਰੇਵਾਲ ਸਾਹਿਬ ਨੂੰ ਤਾਂ ਜੀਬੇ ਸਾਹਿਬ ਨੂੰ ਨਹੀਂ ਪਤਾ ਹੋਣਾ ਕਹਿੰਦੇ ਕਿ ਤੁਸੀਂ ਮੁੱਖ ਮੰਤਰੀਓਂ ਕਹਿੰਦੇ ਕੋਈ ਮੁੱਖ ਬਾਰੀ ਦਾ ਸਵਾਲ ਨਹੀਂ ਮੇਰੇ ਵਾਸਤੇ ਪਹਿਲਾ ਪੰਜਾਬ ਆ ਪਹਿਲਾ ਦੇਸ਼ ਹੈ ਤੇ ਉਸ ਤੋਂ ਬਾਅਦ ਮੈਂ ਅਗਲੀ ਗੱਲ ਕਰਾਂਗਾ ਮੈਂ ਪਹਿਲਾਂ ਜਾਵਾਂਗਾ ਜੋ ਹੋਣਾ ਹੋਵੇ ਫਿਰ ਰਾਜੋ ਸਾਹਿਬ ਆਲ ਸਾਹਿਬ ਦਾ ਫੈਸਲਾ ਆਇਆ ਉਦੋਂ ਹੀ ਇਹ ਸੀ ਉਹ ਕਹਿੰਦਾ ਮੈਂ ਇਸ ਧਰਤੀ ਤੇ ਰਾਜੋਵਾਲ ਨੂੰ ਫਾਸੀ ਨਹੀਂ ਲਗਣ ਦੇਣੀ ਕਿਵੇਂ ਹਟੇ ਬੜੀ ਮੁਸ਼ਕਲ ਸੀ ਉਦੋਂ ਵੀ ਇਹ ਸਾਰੇ ਹੀ ਬੈਠੇ ਨੇ ਹਾਜ਼ਰ ਆ ਸਾਰੇ ਹੁਣ ਤਾਂ ਸੀਗੇ ਸਾਰੇ ਇਹ ਉਸ ਵੇਲੇ ਵੀ ਆਖਿਆ ਮੈਂ ਚੀਜ਼ ਨੂੰ ਸੁਧਾਣਾ ਨਾ ਰਹਾ ਲੇਕਿਨ ਮੈਂ ਇੱਥੇ ਉਹਨੂੰ ਫਾਸੀ ਨਹੀਂ ਲਗਣਤੀ ਉਸ ਵੇਲੇ ਫਿਰ ਜੇਲ੍ਹ ਸਟੂਡੈਂਟ ਨੂੰ ਕਿਹਾ ਕਿ ਤੈਨੂੰ ਨੌਕਰੀ ਮੈਂ ਦੇਵਾਂਗਾ ਜੇਲ੍ਹ ਤੈਨੂੰ ਮੇਰੇ ਹੁੰਦੇ ਕੋ ਕਰ ਨਹੀਂ ਸਕਦਾ ਤੈਂ ਫਾਸੀ ਨਹੀਂ ਲਾਉਣੀ ਕਿਉਂਕਿ ਉਹਨੂੰ ਲੋੜੇ ਲਾਉਣੀ ਸੀ ਸੋ ਵੀਰੋ ਜੇਲ੍ਹ ਸਟੂਡੈਂਟ ਤਕੜਾ ਰਿਹਾ ਨਹੀਂ ਉਹ ਦਿਨ ਟਲ ਗਿਆ ਤੇ ਅੱਜ ਉਹ ਬੈਠੇ ਨੇ ਤੇ ਗੁਰੂ ਕਿਰਪਾ ਕਰੂ ਸ਼ਾਇਦ ਉਹ ਸਜ਼ਾ ਟਰ ਜਾਏਗੀ ਉਹਨੂੰ ਜਿੱਦੀ ਬਖਸ਼ੇਗਾ ਪ੍ਰਮਾਤਮਾ ਇਹ ਤਿੰਨ ਘਟਨਾਵਾਂ ਜ਼ਿੰਦਗੀ ਦੀਆਂ ਮੈਂ ਥੋੜੇ ਸਮੇਂ ਤਾਂ ਦੱਸੀਆਂ ਨੇ ਕਿ ਵੀਰੋ ਬਾਦਸਾ ਵਰਗਾ ਇਨਸਾਨ ਦਿਲ ਦੇ ਨਰਮ ਸਨ ਲੋਕ ਕਹਿੰਦੇ ਸਨ ਸੀ ਨਰਮ ਕਿਉਂਕਿ ਨੁਕਸਾਨ ਕਿਸਦਾ ਕਰਨ ਜਾਣਦੇ ਹੀ ਨਹੀਂ ਸਨ ਜੇ ਕਦੇ ਮੈਂ ਵੀ ਕੋਲੇ ਬੈਠੇ ਕਹਿੰਦਾ ਬਾਦਸਾ ਬੜਾ ਤੰਗ ਕੀਤਾ ਉਸ ਰਾਣੇ ਬੰਦੇ ਨੇ ਫਲਾਣੇ ਅਫਸਰ ਨੇ ਇਹਨੂੰ ਸਜ਼ਾ ਦੇ ਭੂਸਾ ਮੈਂ ਇਹ ਨਹੀਂ ਦੇ ਸਕਦਾ ਇਹ ਕੰਮ ਮੈਥੋਂ ਨਹੀਂ ਹੁੰਦਾ ਕੋਈ ਹੋਰ ਕਰ ਲੈ ਮੈਥੋਂ ਕੰਮ ਚੰਗਾ ਕਰਾ ਲਓ ਇਹ ਉਹਨਾਂ ਦੀ ਜ਼ਿੰਦਗੀ ਦੇ ਗੁਣ ਸਨ ਸੋ ਉਹਨਾਂ ਦੇ ਗੁਣਾ ਦਾ ਜ਼ਿੰਦਗੀ ਦਾ ਕੋਈ ਬਿਆਨ ਕੀਤਾ ਨਹੀਂ ਜਾ ਸਕਦਾ ਉਹ ਦੇਸ਼ ਵਾਸਤੇ ਉਹ ਕੌਮ ਵਾਸਤੇ ਉਹ ਪੰਜਾਬ ਵਾਸਤੇ ਉਹ ਇੱਕ ਪਰਿਵਾਰ ਦੇ ਨਹੀਂ ਸਨ ਬਾਦਲ ਪਰਿਵਾਰ ਦੇ ਅੱਜ ਪਰਿਵਾਰ ਨੂੰ ਉਹਨਾਂ ਤੇ ਮਾਣ ਹੈ ਲੇਕਿਨ ਪਰਿਵਾਰ ਨੂੰ ਨਹੀਂ ਅੱਜ ਕੌਮ ਨੂੰ ਹੀ ਮਾਣ ਹੈ ਦੇਸ਼ ਨੂੰ ਹੀ ਮਾਣ ਹੈ ਉਹ ਦੇਸ਼ ਵਾਸਤੇ ਵੀ ਕੁਰਬਾਨੀ ਕਰਦੇ ਸਨ ਉਹ ਕੌਮ ਵਾਸਤੇ ਵੀ ਕੁਰਬਾਨੀ ਕਰਦੇ ਸਨ ਤੇ ਉਹੀ ਉਹੀ ਦੇਸ਼ ਉਹੀ ਦੇਸ਼ ਦੀਆਂ ਫੌਜਾਂ ਉਹੀ ਦੇਸ਼ ਦਾ ਪ੍ਰਧਾਨ ਮੰਤਰੀ ਜਿਸ ਨੇ ਬਲੂ ਸਟਾਰ ਕੀਤਾ ਉਸੇ ਦੇਸ਼ ਦੇ ਆਰਮੀ ਦੇ ਤਿੰਨੇ ਮੁਖੀ ਤੇ ਪ੍ਰਧਾਨ ਮੰਤਰੀ ਆ ਕੇ ਬਰਾਸ ਤੇ ਖਾਲਸਾ ਤੇ ਆ ਕੇ ਸ਼ਰਦਾ ਭੇਡ ਕਰਕੇ ਗਏ ਇਹ ਉਹਨਾਂ ਦੀ ਅਕਲ ਦਾ ਨਿਮਰਤਾ ਦਾ ਕਾਬਲੀਅਤ ਦਾ ਇੱਕ ਵੱਡਾ ਗੋਣਾ ਹੈ ਜਿਹੜਾ ਤੁਸੀਂ ਸਮਝ ਲਓ ਕਿ ਕਿਸ ਢੰਗ ਨਾਲ ਉਹਨੇ ਹੋਜਾ ਨੂੰ ਝਕਾਇਆ ਉਸੇ ਗੁਰੂ ਦੇ ਅੱਗੇ ਸੋ ਇਸ ਤਰ੍ਹਾਂ ਕਰਕੇ अनेका ਜਿੰਨੀਆਂ ਵੀ ਗੱਲਾਂ ਉਹਨੀਆਂ ਕੀਤੀਆਂ ਜਾਣ ਥੋੜੀਆਂ ਨੇ ਔਰ ਸព ਪ੍ਰਕਾਸ਼ ਸਿੰਘ ਬਾਦਲ ਨੂੰ ਇਨਸਾਨ ਦੇ ਤੌਰ ਤੇ ਭਰਾਵਾਂ ਦੇ ਤੌਰ ਤੇ ਕਹੀਏ ਤੇ ਮੇਰੇ ਖਿਆਲ ਆ ਭਰਾ ਹੋਣਾ ਜਾਂ ਕੋਈ ਬਣ ਨਹੀਂ ਸਕਦਾ ਨਾ ਦਾਸ ਬਣ ਸਕਦਾ ਤੇ ਨਾ ਪ੍ਰਕਾਸ਼ ਸਿੰਘ ਬਾਦਲ ਬਣ ਸਕਦਾ ਦੋਨਾਂ ਦਾ ਪਿਆਰ ਮੈਂ ਜੰਮਿਆ ਕਿਸੇ ਹੋਰ ਘਰੇ ਸਧਾਰਨ ਪਰਿਵਾਰ ਚ ਲੇਕਿਨ ਗੁਰੂ ਦੀ ਕਿਰਪਾ ਨਾਲ 72 MLA ਬਣ ਗਿਆ ਸਿਰ ਤੇ ਗੁਰੂ ਨੇ ਹੱਥ ਰੱਖਿਆ ਜਿੰਦਗੀ ਪਰ ਸਾਥ ਰਿਹਾ ਦੋਨੋਂ ਭਰਾ ਤੇ ਤੀਜਾ ਦਾਸ ਹੁੰਦਾ ਸੀ ਮੈਂ ਤੁਹਾਨੂੰ ਇੱਕ ਗੱਲ ਕਹਿ ਦਿੰਨਾ ਕਿ ਸਾਰੀ ਜ਼ਿੰਦਗੀ ਉਹਨਾਂ ਦੀ ਦੋਨਾਂ ਦੀ ਉਹਨਾਂ ਦੀ ਤੀਜਾ ਮੈਂ ਖੜਾ ਕਦੇ ਬਤ ਪੇਜ ਨਹੀਂ ਸਾਡੇ ਆਏ ਬੱਚਿਆਂ ਦਾ ਮਤ ਪੇਦਾ ਆ ਗਿਆ ਲੇਕਿਨ ਭਰਾਵਾ ਚ ਨਹੀਂ ਆਇਆ ਤੇ ਜਦੋਂ ਬੱਚਿਆਂ ਨੂੰ ਕਹਿਣਾ ਚਾਹਣਾ ਬੇਟਾ ਉਹਨਾਂ ਨਾਲੇ ਗੁਣ ਪੈਦਾ ਕਰੋ ਤੇ ਗੁਰੂ ਸਾਡੇ ਤੇ ਕਿਰਪਾ ਕਰੇ ਅਸੀਂ ਅੱਜ ਜਿਹੜਾ ਸਰਦਾ ਸਤਕਾਰ ਪੇਟ ਕਰਨਾ ਜਾਂ ਸਾਰੀ ਸੰਗਤ ਆਈ ਹੈ ਔਰ ਦੇਸ਼ ਪ੍ਰਦੇਸ਼ ਚ ਬੰਦੇ ਥਾਂ ਥਾਈ ਉਹਨਾਂ ਨੂੰ ਸਤਕਾਰ ਪੇਟ ਕਰ ਰਹੇ ਨੇ ਆਪਾਂ ਗੁਰੂ ਸਾਡੇ ਸਿਰ ਤੇ ਹੱਥ ਰੱਖੇ ਉਹਨਾਂ ਦੇ ਪੂਰਨਿਆਂ ਤੇ ਚੱਲ ਸਕੀਏ ਉਹਨਾਂ ਵਰਗਾ ਬਣਨਾ ਬੜਾ ਔਖਾ ਹੈ ਲੇਕਿਨ ਉਹਨਾਂ ਦੇ ਪੂਰਨਿਆਂ ਤੇ ਚੱਲਣ ਦੀ ਗੁਰੂ ਸਾਨੂੰ ਸ਼ਕਤੀ ਦੇਵੇ ਉਹ ਵੀ ਬੜੀ ਔਖੀ ਹੈ ਸ਼ਕਤੀ ਤੇ ਭਰਾਵਾਂ ਨੂੰ ਕਹਿਣਾ ਕਿ ਪਰਿਵਾਰ ਇੱਕ ਬਣ ਕੇ ਚੱਲੋ ਵੱਡੇ ਪਰਿਵਾਰ ਨੂੰ ਕਹਿਣਾ ਬਾਦ ਪਰਿਵਾਰ ਨੂੰ ਕਿ ਤੁਸੀਂ ਵੀ ਕਰਕੇ ਚੱਲੋ ਕਿਉਂਕਿ ਉਹ ਬਾਦਲ ਸਾਹਿਬ ਨੇ ਕੈਸਾ ਨਾਮ ਪੈਦਾ ਕਰਤਾ ਕਿ ਬਾਦਲ ਪਰਿਵਾਰ ਵੀ ਬਾਦਲ ਪਿੰਡ ਦਾ ਨਾਂ ਹੀ ਦੁਨੀਆ ਤੇ ਮਸ਼ਹੂਰ ਕਰਤਾ ਸੀ ਇਤਿਹਾਸ ਇਹ ਉਹਨਾਂ ਦੇ ਗੁਣ ਹੈ ਉਹਨਾਂ ਦੇ ਗੁਣ ਤੇ ਤਾਂ ਹੀ ਚੱਲੋਗੇ ਸਾਰਾ ਪਰਿਵਾਰ ਇੱਕ ਔਰ ਉਹਨਾਂ ਨੂੰ ਇੱਕ ਵੱਡਾ ਬਣ ਕੇ ਚੱਲੋਗੇ ਇਹਨਾਂ ਲਫ਼ਜ਼ਾਂ ਨਾਲ ਅੱਜ ਇਸ ਤੇ ਤੁਹਾਡੀ ਸਾਰੀ ਸੰਗਤ ਜਿਹੜੀ ਰੱਬ ਵਰਗੇ ਹੋ ਉਹਨੂੰ ਸ਼ਰਧਾ ਸਕਾਰ ਭੇਟ ਕਰਨਾ ਹੈ ਗੁਰੂ ਮਾਰ ਦੇ ਦੀ ਹਾਦਸਾ ਅਰਦਾਸ ਕਰਦਾ ਕਿ ਪ੍ਰਮਾਤਮਾ ਉਹਨਾਂ ਨੂੰ ਹਮੇਸ਼ਾ ਆਪਣੇ ਚਰਨਾਂ ਚ ਨਿਵਾਸ ਰੱਖੇ ਔਰ ਪਿੱਛੇ ਸਾਨੂੰ ਸਾਰਿਆਂ ਨੂੰ ਉਹਨਾਂ ਦੇ ਪੂਰਨਿਆ ਦੇ ਚੱਲਣ ਦਾ ਬਦ ਬਖਸ਼ੇ ਪਰਿਵਾਰ ਨੂੰ ਸ਼ਕਤੀ ਦੇਵੇ ਕਿ ਉਹਨਾਂ ਬਗੇ ਗੁਣ ਨਿਮਰਤਾ ਮਿਹਨਤ ਸਾਰੀਆਂ ਚੀਜ਼ਾਂ ਬਖਸ਼ ਕੇ ਕੌਮ ਦੀ ਸੇਵਾ ਕਰਵਾਵੇ ਇਹਨਾਂ ਲੋਜਾਂ ਦਾ ਬਹੁਤ ਬੋਸ਼ਕਾਰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ